ਜੇ। ਕੀ। ਭਵਿੱਖ ਪ੍ਰਤੀ ਸੁਚੇਤ। ਤੇ ਭਾਈ।
ਬਾਅਦ ਚ ਪ੍ਰਸ਼ਨਾਂ ਮੁੱਢਲੇ ਮਨੁੱਖ ਠੀਕ ਹੈ ਜੀ। ਉਹ ਤੋਂ ਬਾਅਦ ਵਧਾਈ ਤੇ ਸੂ ਜਣੇਪੇ ਤੋਂ ਮਗਰੋਂ ਮਾਂ ਤੋਂ ਪੰਜ ਦਿਨ ਬਾਅਦ ਪੰਜਵੀਂ ਨਹਾਉਣ ਲਾਗੀ ਤੋਹਫ਼ੇ ਲੈ ਕੇ ਆਉਂਦੇ ਹਨ। ਕਰ ਜਾਂਦੀ ਹੈ ਤੇ ਬਾਹਰੋਂ ਹਰਾ ਘਾਹ ਰੱਖ ਲਿਆ ਜਾਂਦਾ ਹੈ। ਸੀ। ਨਾ ਕੋਈ ਉਹਨਾਂ ਦਾ ਘਰ ਵਿੱਚ ਸਤਿਕਾਰਯੋਗ।
ਤੇ ਕਮੈਂਟ ਕਰ ਦੇ ਰਿਸ਼ਤੇਦਾਰ ਅਤੇ ਸਰੀਕੇ। ਆਵਾਜ਼ ਦੱਸਿਓ ਜੀ, ਆ ਰਹੀ ਹੈ? ਜਿਹੜੇ ਨਾਲ ਜੁੜੇ ਹੋ, ਕਮੈਂਟ ਕਰਕੇ ਦੱਸਿਓ, ਆਵਾਜ਼ ਆ ਰਹੀ ਹੈ? ਆਵਾਜ਼ ਨਹੀਂ ਆ ਰਹੀ ਮੇਰੇ ਖਿਆਲ ਚ। ਇਹ।
ਆਵਾਜ਼ ਨਹੀਂ ਸੀ ਆ ਰਹੀ, ਇਸ ਕਰਕੇ ਇਹ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਫਿਰ ਸਾਰਾ ਦੁਬਾਰਾ ਤੋਂ ਕਰ ਕਰਾਂਗੇ, ਕਿਉਂਕਿ ਫਿਰ ਆਵਾਜ਼ ਤੋਂ ਬਿਨਾਂ ਤਾਂ ਕੋਈ ਉਹ ਨਹੀਂ ਹੈ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਕਮੈਂਟ ਕਰਿਓ ਜੀ ਕਿੱਥੋਂ ਜੁੜੇ ਹੋ। ਆਵਾਜ਼ ਆ ਰਹੀ ਹੈ ਜੀ? ਪੰਜਾਬ ਦੇ ਰਸਮ ਰਿਵਾਜ ਲੇਖ ਕਰਾ ਰਹੀ ਸੀ ਮੈਂ, ਉਹਦੇ ਪ੍ਰਸ਼ਨਾਂ ਦੇ ਉੱਤਰ। ਪਲੱਸ ਟੂ ਜਮਾਤ ਦਾ ਸਿਲੇਬਸ ਹੈ। ਮੈਂ ਹੁਣ ਉਹ ਦੂਸਰੇ ਫੋਨ ਤੇ ਚਲਾ ਕੇ ਦੇਖਿਆ ਤਾਂ ਆਵਾਜ਼ ਨਹੀਂ ਸੀ ਆ ਰਹੀ, ਤਾਂ ਇਸ ਕਰਕੇ ਜਿਹੜੇ ਵੀ ਕੋਈ ਪਲੱਸ ਟੂ ਵਾਲਾ ਜਾਂ ਕਿਸੇ ਦੇ ਮਾਤਾ ਪਿਤਾ ਜਿਹੜੇ ਵੀ ਜੁੜੇ ਨੇ ਸੰਬੰਧਿਤ, ਤਾਂ ਉਹ ਦੱਸਿਓ। ਇਹ ਆਵਾਜ਼ ਆ ਰਹੀ ਹੈ? ਕਮੈਂਟ ਕਰਕੇ ਦੱਸਿਓ ਜੀ। ਇਹ ਜਿੰਨੇ ਕੁਐਸਚਨ ਕਰਾਤੇ ਹੁਣ ਇਹ ਤੋਂ ਬਾਅਦ ਅਗਲੇ ਕੱਲ ਕਰਾਵਾਂਗੀ ਮੈਂ ਸਾਰੇ, ਕਿਉਂਕਿ ਆਵਾਜ਼ ਤੋਂ ਬਿਨਾਂ ਤਾਂ ਫਿਰ ਵੀਡੀਓ ਦੇ ਵਿੱਚ ਕੋਈ ਹੈ ਨਹੀਂ, ਲਾਭ ਨਹੀਂ ਹੈ। ਕਿੱਥੋਂ ਜੁੜੇ ਹੋ ਜੀ, ਦੱਸਿਓ ਕਮੈਂਟ ਕਰਕੇ। ਮੀਂਹ ਕਿਵੇਂ ਪੈ ਰਿਹਾ, ਕਿੱਥੇ ਕਿਹੜੇ ਇਲਾਕੇ ਤੋਂ ਜੁੜੇ ਹੋਏ ਹੋ? ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਹੋ, ਕਿਹੜਾ ਇਲਾਕਾ ਤੁਹਾਡਾ? ਪਲੱਸ ਟੂ ਜਮਾਤ ਨਾਲ ਸੰਬੰਧਿਤ ਸਿਲੇਬਸ ਕਰਾ ਰਹੀ ਸੀ ਮੈਂ। ਇਹ ਵੈਸੇ ਤਾਂ ਆਪਾਂ ਨੂੰ ਸਭ ਨੂੰ ਹੀ ਪਤਾ ਹੋਣੇ ਚਾਹੀਦੇ ਨੇ ਜਿਹੜੇ ਵਿਆਹ ਦੇ ਨਾਲ ਸੰਬੰਧਿਤ ਰਸਮ ਰਿਵਾਜ ਨੇ ਜਾਂ ਮੌਤ ਦੇ ਨਾਲ ਸੰਬੰਧਿਤ ਰਸਮ ਰਿਵਾਜ ਨੇ, ਠੀਕ ਹੈ ਜੀ, ਤੇ ਜਨਮ ਦੇ ਨਾਲ ਸੰਬੰਧਿਤ ਰਸਮ ਰਿਵਾਜ ਨੇ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਹੁਣ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈ। ਇਹ ਲੈਸਨ ਕਿਉਂ ਪਾਇਆ ਗਿਆ ਸਿਲੇਬਸ ਦੇ ਵਿੱਚ? ਤਾਂ ਜੋ ਇਹਨਾਂ ਰਸਮ ਰਿਵਾਜਾਂ ਨੂੰ ਆਪਾਂ ਜਿਉਂਦਾ ਰੱਖ ਸਕੀਏ, ਠੀਕ ਹੈ ਜੀ। ਇਹ ਆਪਾਂ ਐਵੇਂ ਉਹ ਕਰਦੇ ਰਹੀਏ, ਇਹਨਾਂ ਨੂੰ ਰਸਮ ਰਿਵਾਜਾਂ ਨੂੰ ਚਲਾਉਂਦੇ ਰੱਖੀਏ ਅੱਗੇ ਅੱਗੇ, ਭੁੱਲਣ ਨਾ, ਬੱਚਿਆਂ ਨੂੰ ਪਤਾ ਹੋਵੇ, ਤਾਂ ਫਿਰ ਆਪਣਾ ਸੱਭਿਆਚਾਰ ਤਾਂ ਹੀ ਬਚਦਾ, ਨਹੀਂ ਤਾਂ ਫਿਰ ਆਪਣਾ ਸੱਭਿਆਚਾਰ ਨਹੀਂ ਬਚੇਗਾ, ਠੀਕ ਹੈ ਜੀ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਜੇ ਪੜ੍ਹਨ ਵਾਲੇ ਬੱਚਾ ਕੋਈ ਕੋਈ ਪੜ੍ਹਾਈ 'ਚ ਸਮੱਸਿਆ ਆਉਂਦੀ ਹੈ ਜਾਂ ਕੁਝ ਕੋਈ ਹੋਵੇ ਹੋਰ, ਉਹਦੇ ਬਾਰੇ ਗੱਲ ਕਰਾਂਗੇ ਆਪਾਂ।
ਜਿਵੇਂ ਹੁਣ ਆਪਾਂ ਇਹਦੇ ਵਿੱਚ ਲੈਸਨ ਦੇ ਵਿੱਚ ਦੱਸਿਆ ਕਿ ਧੀਆਂ ਦੇ ਜੰਮਣ ਤੇ ਪਹਿਲਾਂ ਕੀ, ਉਹ ਹੁਣ ਵਾਲੀਆਂ ਧੀਆਂ ਸਮਝ ਸਕਦੀਆਂ ਨੇ ਕਿ ਪਹਿਲਾਂ ਕਿੰਨਾ ਵਿਤਕਰਾ ਕੀਤਾ ਜਾਂਦਾ ਸੀ ਕੁੜੀਆਂ ਦੇ ਨਾਲ, ਤੇ ਹੁਣ ਜਿਹੜਾ ਕੁੜੀਆਂ ਨੂੰ ਕਿੰਨਾ ਪਿਆਰ, ਲਾਡ ਪਿਆਰ, ਚਾਅ ਦੇ ਨਾਲ ਪਾਲਿਆ ਜਾਂਦਾ। ਕਾਰਨ ਕੀ ਆ ਉਹਦਾ? ਕਿ ਕੁੜੀਆਂ ਨੇ ਜਿਹੜੀਆਂ ਹੁਣ ਘਰ ਦੇ ਵਿੱਚ ਬਰਾਬਰ ਦਾ ਯੋਗਦਾਨ ਪਾਉਂਦੀਆਂ ਨੇ, ਭਾਰ ਨਹੀਂ ਬਣਦੀਆਂ ਉਹ ਮਾਤਾ ਪਿਤਾ ਤੇ। ਠੀਕ ਹੈ ਜੀ। ਕਿਸੇ ਵੀ ਚੀਜ਼ ਦੀ ਬੇਕਦਰੀ ਉਦੋਂ ਕੀਤੀ ਜਾਂਦੀ ਹੈ ਜਦੋਂ ਉਹ ਭਾਰ ਬਣਦਾ ਹੈ। ਇਸ ਕਰਕੇ ਜਿਹੜੇ ਵੀ ਬੱਚੇ ਜੋ ਵੀ ਆਪਾਂ ਹੈਗੇ ਆ, ਤਾਂ ਆਪਾਂ ਕਿਸੇ ਤੇ ਭਾਰ ਨਹੀਂ ਬਣਨਾ ਹੈਗਾ, ਆਪਾਂ ਸਾਰੇ ਆਪਣੇ ਕੰਮ ਕਾਰ ਆਪ ਕਰਨੇ ਨੇ। ਤੇ ਕੁੜੀਆਂ ਤਾਂ ਹੁਣ ਖਾਸ ਕਰਕੇ ਸਭ ਨੂੰ ਪਤਾ ਹੀ ਹੈ ਕਿੰਨੇ ਵਧੀਆ ਨਤੀਜੇ ਦਿੰਦੀਆਂ ਨੇ। ਠੀਕ ਹੈ ਜੀ। ਤੇ ਉਹਦੇ ਕਰਕੇ ਵਧੀਆ ਨਤੀਜੇ ਦੇਣ ਕਰਕੇ ਫਿਰ ਇਹਨਾਂ ਦੀ ਕਦਰ ਵੀ ਘਰਾਂ ਦੇ ਵਿੱਚ ਕੀਤੀ ਜਾਂਦੀ ਹੈ ਤੇ ਬਾਹਰ ਵੀ ਸਰਕਾਰਾਂ ਵੀ ਸਹਾਇਤਾ ਕਰਦੀਆਂ ਨੇ। ਪਹਿਲਾਂ ਕਾਫੀ ਘਾਣ ਹੋਇਆ ਕੁੜੀਆਂ ਦਾ ਵਿਚਾਰੀਆਂ ਦਾ। ਪਹਿਲਾਂ ਤਾਂ ਵੈਸੇ ਹੀ ਮਾਰ ਦਿੰਦੇ ਸੀਗੇ ਜੰਮਦੇ ਸਾਰੇ, ਘਰਾਂ 'ਚ ਬੱਚੇ ਹੁੰਦੇ ਸੀ, ਪਤਾ ਨਹੀਂ ਸੀ ਲੱਗਦਾ ਹੁੰਦਾ ਕਿਸੇ ਨੂੰ ਕਿ ਕਿਸੇ ਦੇ ਬੱਚਾ ਹੋਣ ਵਾਲਾ। ਹੁਣ ਤਾਂ ਜਦ ਤੋਂ ਬੱਚਾ ਗਰਭ 'ਚ ਚਲਿਆ ਜਾਂਦਾ ਹੈ, ਉਦੋਂ ਤੋਂ ਹੀ ਟੈਸਟ ਹੋ ਜਾਂਦੇ ਨੇ ਤੇ ਉਹਦਾ ਰਿਕਾਰਡ ਰੱਖਿਆ ਜਾਣ ਲੱਗ ਜਾਂਦਾ। ਠੀਕ ਹੈ ਜੀ। ਉਹਦਾ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਬੱਚੇ ਨੇ ਜਨਮ ਲੈਣਾ। ਤਾਂ ਫਿਰ ਹੁਣ ਕੁੜੀਆਂ ਦੇ ਵੀ ਸੰਸਕਾਰ ਨੇ ਜਿਹੜੇ ਉਹ ਵਧੀਆ ਢੰਗ ਨਾਲ ਉਹਨਾਂ ਦਾ ਕੀਤਾ ਜਾਂਦਾ ਸਾਰਾ। ਨਾਮਕਰਨ ਵੀ ਕੀਤਾ ਜਾਂਦਾ ਹੈ, ਗੁੜ੍ਹਤੀ ਵੀ ਦਿੱਤੀ ਜਾਂਦੀ ਹੈ। ਪਹਿਲਾਂ ਪਹਿਲਾਂ ਤਾਂ ਕਈ ਵਾਰ ਤਾਂ ਜੰਮਦੇ ਹੀ ਬੱਚਿਆਂ ਨੂੰ ਮਾਰ ਦਿੰਦੇ ਸੀਗੇ। ਉਹ ਤੋਂ ਬਾਅਦ ਫਿਰ ਅਲਟਰਾਸਾਊਂਡ ਦਾ ਆ ਗਿਆ, ਅਲਟਰਾਸਾਊਂਡ ਦੇ ਨਾਲ ਫਿਰ ਹੋਰ ਤਬਾਹੀ ਕਰਤੀ, ਪਤਾ ਲਾ ਕੇ ਬੱਚੇ ਦਾ ਤਾਂ ਫਿਰ ਉਦੋਂ ਮਾਰ ਦਿੰਦੇ ਸੀ। ਕਮੈਂਟ ਕਰਿਓ ਜੀ ਕਿੱਥੋਂ ਜੁੜੇ ਹੋ, ਆਵਾਜ਼ ਦੱਸਿਓ ਸਹੀ ਆਉਂਦੀ ਹੈ। ਮੈਂ ਪਹਿਲਾਂ ਕੁਐਸਚਨ ਪ੍ਰਸ਼ਨਾਂ ਦੇ ਉੱਤਰ ਕਰਾਉਂਦੀ ਸੀਗੀ ਇਹਦੇ ਲੈਸਨ ਦੇ, ਤੇ ਉਹ ਮੈਂ ਹੁਣ ਦੂਸਰਾ ਫੋਨ ਚਲਾ ਕੇ ਦੇਖਿਆ ਨਾਲ ਤਾਂ ਆਵਾਜ਼ ਨਹੀਂ ਸੀ ਆਉਂਦੀ। ਇਹ ਫਿਰ ਮੈਂ ਕੱਲ੍ਹ ਕਰਾਵਾਂਗੀ ਹੁਣ, ਇਸ ਕਰਕੇ ਮੈਂ ਹੁਣ ਬੰਦ ਕਰਤੇ ਸੀ। ਮੈਂ ਕਿਹਾ ਵੀ ਗੱਲਬਾਤ ਕਰ ਲਈਏ। ਜੇ ਕੋਈ ਕਮੈਂਟ ਹੈਗਾ ਜੀ ਤੁਹਾਡਾ, ਦੱਸਿਓ ਕਿੱਥੋਂ ਜੁੜੇ ਹੋ ਤੇ ਕੀ ਹਾਲ ਚਾਲ ਹੈ, ਮੀਂਹ ਦਾ ਕਿਵੇਂ ਹੈ, ਪਾਣੀ ਦਾ, ਕਮੈਂਟ ਕਰਕੇ ਦੱਸੋ ਜੀ। ਤੇ ਅੱਗੇ ਗੱਲਬਾਤ ਕਰਦੇ ਸੀ ਆਪਾਂ ਵਿਆਹ ਦੇ ਰਸਮ ਰਿਵਾਜ। ਹੁਣ ਕੀ ਹੋ ਗਿਆ, ਪਹਿਲਾਂ ਕਿੰਨੇ ਕਿੰਨੇ ਦਿਨ ਵਿਆਹ ਚੱਲਦੇ ਹੁੰਦੇ ਸੀਗੇ, ਮਹੀਨਾ ਸਵਾ ਮਹੀਨਾ ਪਹਿਲਾਂ ਤੋਂ ਹੀ ਤਾਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀ। ਤੇ ਜਿਨ੍ਹਾਂ ਦੇ ਘਰ ਵਿਆਹ ਹੁੰਦਾ ਸੀ ਉੱਥੇ ਆ ਲਾਗ ਪਾਸ ਸਾਰਾ ਭਾਈਚਾਰਾ ਉਹਦਾ ਸਹਿਯੋਗ ਦਿੰਦਾ ਸੀ। ਕੋਈ ਆਟਾ ਪੀਂਹਦਾ ਸੀ, ਕੋਈ ਦਾਲਾਂ ਚੁਗਦਾ ਸੀ, ਸਾਰੇ ਕੰਮ ਘਰਾਂ 'ਚ ਕੀਤੇ ਜਾਂਦੇ ਸੀ। ਹੁਣ ਇਹ ਕੰਮ ਆਪਾਂ ਮਸ਼ੀਨੀ ਹੋ ਗਏ ਨੇ ਸਾਰੇ, ਆਪਾਂ ਨੂੰ ਬਾਹਰ ਤੋਂ ਸਾਫ਼ ਸੁਥਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਕੋਈ ਰਜਾਈਆਂ ਪਰ ਗਦੈਲੇ ਭਰਾ ਕੇ ਨਗੰਦੀ ਜਾਂਦਾ ਸੀ, ਸਾਰੇ ਭਾਈਚਾਰੇ ਦਾ ਉਹਨਾਂ ਦੇ ਵਿੱਚ ਸਾਥ ਹੁੰਦਾ ਸੀ ਲੈਸਨ ਦੇ ਵਿੱਚ। ਜੇ ਆਪਾਂ ਚੰਗੀ ਤਰ੍ਹਾਂ ਪੜ੍ਹ ਲਾਂਗੇ, ਸੁਣ ਲਾਂਗੇ, ਤਾਂ ਫਿਰ ਪ੍ਰਸ਼ਨ ਦਾ ਉੱਤਰ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਫਿਰ ਵਧੀਆ ਉੱਤਰ ਦੇ ਦਿੱਤਾ ਜਾਂਦਾ ਹੁੰਦਾ। ਠੀਕ ਹੈ ਜੀ। ਦੱਸਿਓ ਜੀ ਕਿੱਥੋਂ ਜੁੜੇ ਹੋ, ਕਮੈਂਟ ਕਰਿਓ।
ਤੇ ਉਹਦੇ ਵਿੱਚ ਹੋਰ ਕੀ ਹੁੰਦਾ ਫਿਰ? ਕਿਵੇਂ ਦਿਨ ਕੜਾਹੀ ਚੜਾਈ ਜਾਂਦੀ ਹੈ, ਤੇ ਉਹ ਤੋਂ ਬਾਅਦ ਪਹਿਲਾਂ ਰੋਕਾ ਠਾਕਾ ਹੁੰਦਾ ਸਾਰਾ ਕੁਝ। ਉਹ ਤੋਂ ਬਾਅਦ ਫਿਰ ਕਿਵੇਂ ਵਿਆਹ ਦਾ ਸਾਹੇ ਚਿੱਠੀ ਆਉਂਦੀ ਹੈ ਤੇ ਉਹਦੇ ਵਿੱਚ ਮੁੰਡੇ ਕੁੜੀ ਨੂੰ ਘਰ ਤੋਂ ਬਾਹਰ ਨਿਕਲਣਾ ਬੰਦ ਕੀਤਾ ਜਾਂਦਾ ਸੀ। ਹੁਣ ਕੀ ਹੁੰਦਾ? ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਹੈਗੇ, ਤਾਂ ਹੀ ਤਾਂ ਫਿਰ ਹੁਣ ਹਾਦਸੇ ਵੱਧ ਗਏ। ਕੋਈ ਨਾ ਕੋਈ ਪਹਿਲਾਂ ਪਤਾ ਹੁੰਦਾ ਸੀ, ਜਿੱਦਣ ਤੋਂ ਸਾਹੇ ਚਿੱਠੀ ਚਲੀ ਗਈ, ਮੁੰਡੇ ਕੁੜੀ ਕਿਤੇ ਨਹੀਂ ਸੀ ਬਾਹਰ ਜਾਂਦੇ ਹੁੰਦੇ, ਕਿਉਂਕਿ ਡਰ ਹੁੰਦਾ ਨਾ ਵੀ ਕੋਈ ਕਿਸੇ ਨਾਲ ਕੋਈ ਵਾਪ ਘਟਨਾ ਨਾ ਵਾਪਰ ਜਾਵੇ। ਤਾਂ ਹੁਣ ਕੀ ਹੈ? ਹੁਣ ਇਹੀ ਕੁਛ ਹੁੰਦਾ, ਉਵੇਂ ਹੀ ਤੁਰੇ ਫਿਰੀ ਜਾਂਦੇ ਨੇ, ਤਾਂ ਕੋਈ ਨਾ ਕੋਈ ਘਟਨਾ ਵੀ ਵਾਪਰ ਜਾਂਦੀ ਹੈ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਫੇਰ ਕੜਾਹੀ ਚੜ੍ਹਦੀ ਸੀ ਤੇ ਕੜਾਹੀ ਗੁਲਗੁਲੇ, ਮਿੱਠੇ ਗੁਲਗੁਲੇ ਨਾਨਕਿਆਂ ਨੂੰ ਲੈ ਕੇ ਜਾਂਦੇ ਸੀ, ਬਣਾਏ ਜਾਂਦੇ ਸੀ। ਉਹ ਤੋਂ ਬਾਅਦ ਫਿਰ ਮੇਲ, ਨਾਨਕਾ ਮੇਲ ਆਉਂਦਾ ਸੀ, ਸਾਰਾ ਕੁਝ ਦਾਦਕਿਆਂ ਦਾ ਮੇਲ, ਦਾਦਕੇ ਹੁੰਦੇ ਸੀ ਸਾਰੇ। ਠੀਕ ਹੈ ਜੀ, ਇਹ ਸਾਰੀਆਂ ਗੱਲਾਂ ਬਾਤਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਸਾਰੇ ਪ੍ਰਸ਼ਨਾਂ ਦੇ ਉੱਤਰ ਤੇ ਸਾਰਾ ਕੁਝ ਕਰਾਂਗੇ ਆਪਾਂ। ਇਹ ਅੱਜ ਹੁਣ ਆਵਾਜ਼, ਕਮੈਂਟ ਆਇਆ ਸੀ ਕਿ ਆਵਾਜ਼ ਨਹੀਂ ਆ ਰਹੀ, ਤਾਂ ਇਸ ਕਰਕੇ ਮੈਂ ਇਹ ਫਿਰ ਹੁਣ ਕਲੋਜ਼ ਕਰਤੀ। ਠੀਕ ਹੈ ਜੀ, ਜੁੜਾਂਗੇ ਕੱਲ੍ਹ। ਜਿਹੜੇ ਜਿਹੜੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।